Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਮੈਂ ਇੱਕ ਸੁਹਾਗ ਸੁਣਾਉਣ ਜਾ ਰਹੀ ਹਾਂ, ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਸੁਣੋ। ਲਾਇਆ ਅੰਬ ਬੂਟਾ ਨਾਲੇ ਬੇਰੀਆਂ, ਲਾਇਆ ਅੰਬ ਬੂਟਾ ਨਾਲੇ ਬੇਰੀਆਂ, ਹੁਣ ਨਾ ਆਖੀਂ ਬਾਬਾ ਪੋਤੀ ਮੇਰੀ ਆ, ਹੁਣ ਨਾ ਆਖੀਂ ਬਾਬਾ ਪੋਤੀ ਮੇਰੀ ਆ, ਸਾਡੀ ਜੋਗੀਆਂ ਵਾਲੀ ਫੇਰੀ ਆ, ਸਾਡੀ ਜੋਗੀਆਂ ਵਾਲੀ ਫੇਰੀ ਆ। ਕਦੇ ਆਵਾਂਗੇ ਫੇਰਾ ਪਾ ਜਾਂਗੇ, ਕਦੇ ਆਵਾਂਗੇ ਫੇਰਾ ਪਾਵਾਂਗੇ। ਸਹੁਰੇ ਭੇਜਣਗੇ ਤਾਂ ਅਸੀਂ ਆਵਾਂਗੇ, ਸਹੁਰੇ ਭੇਜਣਗੇ ਤਾਂ ਅਸੀਂ ਆਵਾਂਗੇ। ਲਾਇਆ ਅੰਬ ਬੂਟਾ ਨਾਲੇ ਬੇਰੀਆਂ, ਲਾਇਆ ਅੰਬ ਬੂਟਾ ਨਾਲੇ ਬੇਰੀਆਂ, ਹੁਣ ਨਾ ਆਖੀਂ ਬਾਬਲ ਧੀ ਮੇਰੀ ਆ, ਹੁਣ ਨਾ ਆਖੀਂ ਬਾਬਲ ਧੀ ਮੇਰੀ ਆ, ਕਦੇ ਆਵਾਂਗੇ ਫੇਰਾ ਪਾ ਜਾਂਗੇ, ਸਾਡੀ ਜੋਗੀਆਂ ਵਾਲੀ ਫੇਰੀ ਆ, ਓ ਸਾਡੀ ਜੋਗੀਆਂ ਵਾਲੀ ਫੇਰੀ ਆ। ਸਹੁਰੇ ਭੇਜਣਗੇ ਤਾਂ ਅਸੀਂ ਆਵਾਂਗੇ, ਸਹੁਰੇ ਭੇਜਣਗੇ ਤਾਂ ਅਸੀਂ ਆਵਾਂਗੇ।
ਹੁਣ ਨਾ ਆਖੀਂ ਵੀਰਾ ਭੈਣਾਂ ਮੇਰੀਆਂ, ਹੁਣ ਨਾ ਆਖੀਂ ਵੀਰਾ ਭੈਣਾਂ ਮੇਰੀਆਂ, ਸਾਡੀ ਜੋਗੀਆਂ ਵਾਲੀ ਫੇਰੀ ਐ, ਸਾਡੀ ਜੋਗੀਆਂ ਵਾਲੀ ਫੇਰੀ ਐ। ਕਦੇ ਆਵਾਂਗੇ ਫੇਰਾ ਪਾ ਜਾਂਗੇ, ਕਦੇ ਆਵਾਂਗੇ ਫੇਰਾ ਪਾ ਜਾਂਗੇ, ਸਹੁਰੇ ਭੇਜਣਗੇ ਤਾਂ ਅਸੀਂ ਆਵਾਂਗੇ। ਲਾਇਆ ਅੰਬ ਬੂਟਾ ਨਾਲੇ ਬੇਰੀਆਂ, ਲਾਇਆ ਅੰਬ ਬੂਟਾ ਨਾਲੇ ਬੇਰੀਆਂ, ਹੁਣ ਨਾ ਆਖੀਂ ਚਾਚਾ ਭਤੀਜੀ ਮੇਰੀਆ, ਹੁਣ ਨਾ ਆਖੀਂ ਚਾਚਾ ਭਤੀਜੀ ਮੇਰੀਆ, ਸਾਡੀ ਜੋਗੀਆਂ ਵਾਲੀ ਫੇਰੀ ਆ। ਕਦੇ ਆਵਾਂਗੇ ਫੇਰਾ ਪਾ ਜਾਂਗੇ, ਸਹੁਰੇ ਭੇਜਣਗੇ ਤਾਂ ਅਸੀਂ ਆਵਾਂਗੇ। ਲਾਇਆ ਅੰਬ ਬੂਟਾ ਨਾਲੇ ਬੇਰੀਆਂ, ਲਾਇਆ ਅੰਬ ਬੂਟਾ ਨਾਲੇ ਬੇਰੀਆਂ, ਹੁਣ ਨਾ ਆਖੀਂ ਮਾਮਾ ਭਾਣਜੀ ਮੇਰੀਆ, ਹੁਣ ਨਾ ਆਖੀਂ ਮਾਮਾ ਭਾਣਜੀ ਮੇਰੀਆ, ਸਾਡੀ ਜੋਗੀਆਂ ਵਾਲੀ ਫੇਰੀ ਆ। ਕਦੇ ਆਵਾਂਗੇ ਫੇਰਾ ਪਾ ਜਾਂਗੇ, ਕਦੇ ਆਵਾਂਗੇ ਫੇਰਾ ਪਾ ਜਾਂਗੇ, ਸਹੁਰੇ ਭੇਜਣਗੇ ਤਾਂ ਅਸੀਂ ਆਵਾਂਗੇ। ਦੋਸਤੋ, ਜੇ ਪਸੰਦ ਆਇਆ ਤੇ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਪਲੀਜ਼ ਪਲੀਜ਼। ਬਹੁਤ ਹੌਸਲਾ ਵੱਧਦਾ, ਤੁਹਾਡਾ ਕੁਛ ਨਹੀਂ ਜਾਂਦਾ, ਮੇਰਾ ਇਸ ਦੇ ਨਾਲ ਬਹੁਤ ਹੌਸਲਾ ਵੱਧਦਾ। ਪਲੀਜ਼ ਇਹ ਵੀ ਲਿਖਿਆ ਕਰੋ ਕਿ ਤੁਸੀਂ ਕਿੱਥੋਂ ਦੇਖਦੇ ਹੋ ਤੇ ਮੈਨੂੰ ਤੁਹਾਨੂੰ ਜਵਾਬ ਦੇਣਾ, ਰਿਪਲਾਈ ਕਰਨੀ ਸੌਖੀ ਹੋ ਜਾਂਦੀ ਹੈ। ਓਕੇ, ਬਾਏ ਬਾਏ, ਸਾਰੇ ਰਾਜੀ ਖੁਸ਼ੀ ਰਹੋ।